ਮੁੰਡਾ ਕਹਿੰਦਾ ਮੈਂ ਇਹਦੇ ਬਿਨਾਂ ਨਹੀਂ ਰਹਿਣਾ। ਕੁੜੀ ਦੇ ਪਿੱਛੇ ਫਾਹਾ ਲੈ ਲਿਆ ਮੁੰਡੇ ਨੇ, ਤਾਂ ਮਾਪਿਓ ਦਾ ਜਿਹੜਾ ਰੋਣਾ ਨਹੀਂ ਦੇਖਿਆ ਜਾਂਦਾ। ਕੁੜੀ ਵੱਲੋਂ ਮੁੰਡੇ ਦੇ ਨਾਲ ਇੱਕ ਦਿਨ ਗੱਲ ਨਹੀਂ ਕੀਤੀ ਤਾਂ ਮੁੰਡੇ ਨੇ ਚੁੱਕ ਲਿਆ ਇੱਕ ਖੌਫਨਾਕ ਕਦਮ, ਜਿਸ ਦੇ ਕਾਰਨ ਉਸਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ। ਤਾਂ ਹੁਣ ਮਾਪਿਆਂ ਦਾ ਜਿਹੜਾ ਆ ਬੁਰਾ ਹਾਲ ਆ ਰੋ ਰੋ ਕੇ, ਔਰ ਕੀ ਕੁਝ ਕਹਿ ਰਹੇ ਨੇ ਮਾਪਿਓ, ਆਓ ਤੁਹਾਨੂੰ ਵੀ ਦੱਸਦੇ ਹਾਂ।
ਸਰ ਕੁਛ ਪਹਿਲਾਂ ਤਾਂ ਮੇਰਾ ਮੁੰਡਾ ਮੰਗਿਆ ਸੀ ਤਾਂ ਮੰਗਣੀ ਹੋਈ ਹੋਈ ਸੀ ਜੀ। ਸੁਨਿਆਰਿਆ ਮੰਨੇ ਵੀ ਚੱਲ ਗਰੀਬ ਮੁੰਡੇ ਚ ਪੁਕਾਰ ਸੀ, ਚੱਲ ਕੋਈ ਨਹੀਂ, ਮੁੰਡੇ ਬੱਚੇ ਖੁਸ਼ ਨੇ। ਰਿਸ਼ਤਾ ਹੋਇਆ, ਵਧੀਆ ਚੱਲਦਾ ਰਿਹਾ ਜੀ, ਸਾਲ ਡੇਢ ਸਾਲ ਚੱਲਦਾ ਰਿਹਾ ਵਧੀਆ ਰਿਸ਼ਤਾ ਜੀ। ਪਹਿਲਾਂ ਉੱਥੇ ਜਾ ਧਮਕੀ ਨਾਲ ਲਗਾ ਕਹਿੰਦੇ ਜਿਆਦਾ ਉਹਦਾ ਪਿਓ ਕਹਿੰਦਾ ਜਿਆਦਾ ਜਵਾਬ ਦੇ ਦੇ ਜੋ ਸਾਡੇ ਘਰੇ ਰਾਤ ਨੂੰ ਮੁੰਡੇ ਪਵਾਏ ਜੀ, ਅਸੀਂ ਮਨਾ ਕਰਤਾ ਸੀ। ਪਹਿਲਾਂ ਵੀ ਸਾਡੇ ਤੇ ਹਮਲਾ ਆਇਆ ਜੀ, ਅਸੀਂ ਫਿਰ ਵੀ ਰਾਜੀਨਾਮਾ ਕਰਤਾ, ਪੁਰਾਣੇ ਸਾਡੇ ਪਹਿਲਾਂ ਵੀ ਕਰਾਇਆ ਸੀ ਜੀ। ਠੀਕ ਹੈ ਜੀ, ਜਵਾਬ ਆਪਸ ਬੁਲਾਉਣ ਲੱਗੇ, ਆਪਣੇ ਸਾਹਮਣੇ ਕਦੇ ਨਹੀਂ ਬੁਲਾਇਆ ਜੀ, ਨਾ ਮੇਰੇ ਸਾਹਮਣੇ ਕੋਈ ਆਇਆ। ਇੱਕ ਦਿਨ ਕੁੜੀ ਭੱਜੀ ਜ਼ਰੂਰ ਏ ਮੇਰੇ ਮੁੰਡੇ ਨਾਲ ਜੀ, ਮੇਰੀ ਮਾਸੀ ਕਰੇ ਜੀ, ਪੰਦਰਾਂ ਵੀਹ ਦਿਨ ਪਹਿਲਾਂ।
ਉਹੀ ਕੁੜੀ ਜਿੰਦੇ ਨਾਲ ਰਿਸ਼ਤਾ ਹੋਇਆ ਹੋਇਆ ਸੀ?
ਅਹ ਹਾਂਜੀ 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 ਹਾਂਜੀ। ਫਿਰ ਮੈਂ ਕਹਿੰਦਾ ਨਹੀਂ ਪੁੱਤਰ, ਤੇਰੀ ਉਮਰ ਘੱਟ ਹੈਗੀ ਏ, ਤੁਹਾਡਾ ਮੈਂ ਦੋ ਸਾਲ ਵਿਆਹ ਨਹੀਂ ਕਰਦਾ, ਠੀਕ ਹੈ ਨਾ? ਮੈਂ ਤੇਰੇ ਨਾ ਤੇਰਾ ਪਿਓ ਇਹਨੇ ਭੈਣ ਨੂੰ ਵੀ ਘੱਲਿਆ। ਮੈਂ ਕਿਹਾ ਭੈਣ ਮੈਨੂੰ ਰਿਸ਼ਤਾ ਉਸੇ ਕੁੜੀ, ਮੇਰਾ ਪੁੱਤਰ ਮਰ ਜਾਏ ਬੰਦੇ ਬਿਨਾਂ। ਐ ਮੇਰੀ ਸੋਹਣੀ ਵਿਚਾਰੀ ਹਾਂ, ਉਹਦਾ ਪਿਓ ਕਹਿੰਦਾ ਨਾ ਜਿੱਤ ਕਰਾਓ ਆ ਜੇ ਦਵਾ ਕਰ ਤੁਹਾਡੇ ਤੇ ਪਰਚਾ ਕਰਾ। ਸਾਡੇ ਤਿੰਨਾਂ ਤੋਂ ਸਟਾਮ ਦਾ ਸਪਰੇ ਪੁੱਤਰਾਂ ਦੇ ਸਾਈਨ ਵੀ ਕਰਵਾਏ ਨੇ ਜੀ। ਉਹ ਮੈਂ ਦੇ ਸਾਜਾ ਉਧਰ ਜਾ ਕੇ ਇਹ ਤਾਂ ਡਰਦੇ ਮਾਰੇ ਪਰਚੇ ਪੁੱਤਰ ਨੂੰ ਸਮਝਾਇਆ ਬੜਾ ਜੀ, ਐਫੀਡੇਵਿਟ ਵੀ ਧੱਕੇ ਨਾਲ ਦਿੱਤਾ ਜੀ ਤੇ ਸਾਨੂੰ ਤੇ ਤਿੰਨੇ ਪਿਓ ਪੁੱਤ ਜਿਹੜਾ ਸਾਡਾ ਪਰਿਵਾਰ ਰੋਟੀ ਕਿੱਥੋਂ ਖਾਏਗਾ? ਉਹਦੀ ਮਾਂ ਮਾਂ ਬੜੀ ਬਿਮਾਰ ਰਹਿੰਦੀ ਏ।
ਹੁਣ ਹੋਇਆ ਕੀ ਹੈ ਜੀ?
ਕੋਈ ਕੋਈ ਜੀ ਜੀ ਉਸ ਤੋਂ ਉਸ ਤੋਂ ਬਾਅਦ ਲੜਾਈ ਹੋਈ ਮੁੰਡੇ ਮੇਰੇ ਮੁੰਡੇ ਦੇ, ਜਿਹੜੇ ਮੁੰਡਿਆਂ ਨੂੰ ਉਹਨੂੰ ਭੜਕਾਇਆ ਸੀ ਜੀ, ਉਹ ਮੁੰਡੇ ਲੈ ਕੇ ਪੱਚੀ ਤੀਹ ਮੇਰੇ ਤਿੰਨ ਵਜੇ ਪਰਸੋਂ ਘਰੇ ਆਏ ਨੇ ਜੀ। ਤੀਹ ਪੈਂਤੀ ਬੰਦੇ ਨੇ, ਪੰਜ ਸੱਤਾਂ ਦਾ ਨਾਂ ਹੈ, ਬਾਕੀ ਅਣਪਛਾਤੇ ਜੀ। ਪੀਸੀਆਰ ਆਈ, ਇਹ ਡੀਐਸਪੀ ਸਾਹਿਬ ਆਏ, ਆ ਸਾਰਾ ਮਹੱਲਾ ਕੋਲ ਸੀ ਜੀ। ਸਿਰੇ ਕੋਈ ਕਾਰਵਾਈ ਨਾ ਵੀ ਪੁਲਿਸ ਕਰ ਗਏ।
ਮੁੰਡਾ ਕਿੱਥੇ ਜੀ ਤੁਹਾਡਾ?
ਏ, ਹਾਂਜੀ।
ਮੁੰਡਾ ਤੁਹਾਡਾ?
ਮੁੰਡਾ ਘਰੋਂ ਦੁਕਾਨ ਤੋਂ ਆਇਆ ਜੀ, ਅੱਜ ਕਿੱਧਰ ਨਹੀਂ ਜਾਂਦਾ, ਉਹ ਸਿੱਧਾ ਘਰੇ ਹੀ ਆਉਂਦਾ ਹੁੰਦਾ ਜੀ। ਅੱਗੇ ਤੋਂ ਸਾਢੇ ਨੌ ਪੌਣੇ ਦਸ ਆ ਤੇ ਜਿਮ ਜਾਂਦਾ ਨੌ ਵਜੇ ਤੋਂ ਬਾਅਦ। ਅੱਜ ਘਰੇ ਆ ਗਿਆ, ਕਹਿੰਦਾ ਡੈਡੀ ਮੋਟਰਸਾਈਕਲ ਚਾਹੀਦਾ। ਮੈਂ ਕਿਹਾ ਪੁੱਤਰ ਤੇਰੀ ਭਾਬੀ ਤੇ ਤੇਰੇ ਭਰਾ ਚੱਲੇ ਨੇ ਮੱਥਾ ਟੇਕ ਜਾਣ ਤੇ ਫਿਰ ਉੱਥੇ ਜਾਣਗੇ ਮਾਤਾ ਦੇ ਮੰਦਰ। ਉਹ ਪੰਦਰਾਂ ਵੀਹ ਮਿੰਟ ਆਏ, ਤੂੰ ਸਾਡੇ ਨਾਲ ਗੱਲਾਂ ਬਹਿ ਉਦਾਸ ਹੈਗਾ ਤਾਂ ਉਦਾਸ ਨਾ, ਕੋਈ ਗੱਲ ਨਹੀਂ, ਮਨਾ ਲਾਂਗੇ ਯਾਰ ਤੇਰਾ ਰਾਗ। ਮੈਨੂੰ ਆਂਦਾ ਕਹਿੰਦਾ ਤੁਹਾਡਾ ਆਪ ਡੈਡੀ ਆਪਣਾ ਰਾਜੀਨਾਮਾ ਹੋਇਆ ਕਿ ਨਹੀਂ ਹੋਇਆ ਪੰਜ? ਮੈਂ ਕਿਹਾ ਪੁੱਤਰ ਅੰਕਲ ਨੂੰ ਫੋਨ ਕੀਤਾ ਮੈਂ, ਆਪਾਂ ਰਾਜੀਨਾਮਾ ਕਰਨਾ, ਆਪਾਂ ਨਹੀਂ ਕਿਸੇ ਨਾਲ ਲੜਦੇ ਕਿ ਕੱਲ ਤੁਹਾਨੂੰ ਕੋਈ ਮਾਰੇ ਕੁੱਟੇ ਨਾ ਆ ਕੇ। ਹੈਂ, ਮੈਂ ਕੀ ਹੋਰ ਕਹਿੰਦਾ ਹੁੰਦਾ ਫੋਨ ਆਇਆ। ਮੈਂ ਕਿਹਾ ਪੁੱਤਰ ਮੈਂ ਤੁਹਾਨੂੰ ਕਹਿੰਦਾ ਡੈਡੀ ਚੈਟ ਹੁੰਦਾ, ਪਰ ਮੈਂ ਕਿਹਾ ਵੀ ਮੈਂ ਨਾ ਅਨਪੜ੍ਹ, ਮੈਨੂੰ ਨਹੀਂ ਪਤਾ। ਉਹਨੇ ਆਦੀ ਭੂਆ ਨੂੰ ਵੀ ਗੱਲ ਹੋਇਆ, ਉੱਤੇ ਲਿਖਿਆ ਹੋਇਆ ਸੀ ਵੀ ਜਿਹੜਾ ਪਹਿਲਾ ਫੋਨ ਜਾਂ ਮੈਸੇਜ ਕਰੇਗਾ ਉਹਨਾਂ ਦੇ ਪਰਚਾ ਹੋ ਜਾਏਗਾ ਜੀ। ਠੀਕ ਹੈ ਜੀ, ਸਾਡੇ ਕੋਲ ਕਹਿੰਦਾ ਲਿਖਾਇਆ ਏ, ਸਾਡੇ ਮੁੰਡੇ ਨੇ ਕੁਛ ਨਹੀਂ ਕੀਤਾ। ਮੈਂ ਅਸੀਂ ਭੈਣ ਨੂੰ ਕਿਹਾ, ਮੈਂ ਕਿਹਾ ਭੈਣ ਬੱਚੇ ਛੱਡ ਭਰਾ, ਕੋਈ ਗੱਲ ਨਹੀਂ, ਇਕੱਠੇ ਹੋ ਕੇ ਮਾਂ ਮਿਹਨਤ ਕਰ ਲਾਂਗੇ ਨਾ ਜੀ।
ਨਾ ਯੋ ਪਤਾ ਮੋ ਜਿਹੜੀ ਆ ਕੁੜੀ ਵੀ ਪੁੱਠੇ ਪੁੱਠੇ ਮੁੰਡੇ ਸਟੇਟ ਪਾਈ ਜਾਂਦੀ ਸੀ ਇੰਸਟਾਗ੍ਰਾਮ ਤੇ ਜੀ। ਉਹਦੇ ਭੈਣ ਨੂੰ ਵੀ ਵਿਖਾਏ ਨੇ ਜੀ। ਉਧਰ ਸਾਡੇ ਘਰ ਵਾਲੇ ਫੋਨ ਤੇ ਵੀ ਆਉਂਦੇ ਨੇ, ਉਧਰੋਂ ਕੁੜੀ ਕਪਾਈ ਕੇ, ਉਧਰ ਮੁੰਡੇ ਕਪਾਈ ਕੇ ਸਟੇਟਸ ਪਾ ਪਾ ਕੇ।
ਹੁਣ ਮੁੰਡਾ ਕਿੱਥੇ ਹੈ ਜੀ ਤੁਹਾਡਾ?
ਹਾਂਜੀ,
ਮੁੰਡਾ ਤੁਹਾਡਾ
ਮੁੰਡੇ ਦੀ ਡੈਥ ਹੋ ਗਈ ਜੀ, ਫਾਹਾ ਲੈ ਲਿਆ ਬਾਬੂ ਜੀ ਉਹਨੇ। ਮੈਂ ਕੁਝ ਨਹੀਂ, ਦੁਕਾਨ ਤੋਂ ਆਇਆ ਬਾਈ, ਤੁਹਾਨੂੰ ਦੱਸਿਆ ਨਾ, ਕਹਿੰਦਾ ਮੈਨੂੰ ਮੋਟਰਸਾਈਕਲ ਦੇ ਦਿਓ।
ਕੀ ਕਾਰਨ ਕੀ ਸੀ?
ਮੈਂ ਕਿਹਾ ਪੁੱਤ ਕੋਈ ਗੱਲ, ਤੂੰ ਜਲਦੀ ਕਿਵੇਂ ਆ ਗਿਆ, ਜਿੰਮ ਤੇ ਨਹੀਂ ਗਿਆ? ਕਹਿੰਦਾ ਡੈਡੀ ਮੇਰਾ ਦਿਲ ਨਹੀਂ ਕੀਤਾ। ਏ ਉਹ ਕੁੜੀ ਪਤਾ ਨਹੀਂ, ਕਹਿੰਦਾ ਮੈਨੂੰ ਕੋਈ ਫੋਨ ਆਇਆ, ਉਹਨੇ ਹੈੱਡਫੋਨ ਲਾ ਲਈ। ਸਾਨੂੰ ਪਤਾ ਲੱਗਾ ਤਾਂ ਕੁੜੀ ਦਾ ਫੋਨ ਹੀ ਆ ਗਿਆ ਹੋਣਾ ਸ਼ਾਇਦ। ਉਹਨੇ ਕਹਿ ਵੇ ਚੱਲ ਕੋਈ ਨਹੀਂ, ਮੈਂ ਚੱਲ ਬੱਚੇ ਗੱਲ ਕਰਦੇ, ਕਹਿੰਦੇ ਕਰ ਲੈਂਦੇ, ਕੁਛ ਨਹੀਂ ਹੁੰਦਾ। ਕੋਈ ਨਹੀਂ, ਜੇ ਪਿਓ ਪੁੱਤਰ ਦੇ ਅੰਦਰ ਪਿਓ ਰਹਿ ਵੀ ਕੀ ਹੁੰਦਾ ਪਿਆ। ਮੈਂ ਬੱਚੇ ਕੋਈ ਮੈਂ ਕਿਹਾ ਬੱਚੇ ਬੱਚੇ ਪਰ ਦਿਲੋਂ ਫਿਰ ਬੰਦਾ ਮਾਂ ਪਿਓ ਮਰ ਜਾਂਦਾ, ਕਹਿੰਦਾ ਬੱਚੇ ਨੂੰ ਨਾ ਕੁਝ ਹੋਵੇ। ਓਏ ਉਹਨੂੰ ਕੱਲ ਵੀ ਕੁੜੀ ਨੂੰ ਫੋਨ ਕੀਤਾ ਇਹ ਕੀਤਾ, ਉਹ ਮੁੰਡੇ ਤੇਰੇ ਗਲਤ ਪਾ ਪਾ ਕੇ ਸਾਨੂੰ ਟੱਬਰ ਨੂੰ ਕਟਵਾ ਦਾ, ਇੱਟਾਂ ਰੋੜੇ ਮਰਵਾਏ ਤੀ ਪੈਂਦੀ ਮੁੰਡੇ।
ਕਿੱਥੋਂ ਦੇ ਹੈਗੇ, ਕਿੱਥੋਂ ਦੇ ਕੁੜੀ ਵਾਲੇ ਜੀ?
ਲੋਕਲ ਹੀ ਹੈ ਮੇਰੀ ਬੈਕ ਸਾਈਡ ਗਲੀ ਦੇ ਜੀ। ਕੋਈ ਚੋਰੀ ਕੋਈ ਠੱਗੀ ਮੁੰਡਾ ਗਲਤ ਨਹੀਂ ਕੰਮ, ਬਕਾਇਦਾ ਮੰਗਣੀ ਹੋਈ ਮੇਰੇ ਕੋਲ ਘਰੇ ਸਾਰੀ ਵੀਡੀਓ ਗਈ ਹੈ ਜੀ।
ਤੁਸੀਂ ਛੋਟੀ ਉਮਰ ਕਰਕੇ ਕਿਹਾ ਵੀ ਜਿਹੜਾ ਬਾਅਦ ਚ ਵਿਆਹ ਕਰਾਂਗੇ,
ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ ਉਹਨਾਂ ਵੱਲੋਂ ਫਿਰ ਧਮਕਾਇਆ ਜਾਂਦਾ ਸੀ ਤੁਹਾਨੂੰ?
ਆ ਉਹ ਹੀ ਤਾਂ ਕਦੇ ਕਿਹੜੇ ਮੁੰਡੇ ਭੇਜ ਦਿੰਦੇ ਸਾਡੇ ਘਰੇ, ਕਿਹੜੇ ਗਲੀਆਂ 'ਚ ਭੇਜਦੇ, ਦੋ ਤਿੰਨ ਵਾਰੀ ਸਾਡੇ ਤੇ ਹਮਲਾ ਹੋਇਆ ਜੀ।
ਤਾਂ ਹੁਣ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ?
ਮੈਂ ਤਾਂ ਕਿਸੇ ਨੂੰ ਫੋਨ ਨਹੀਂ ਕੀਤਾ ਬਾਈ ਜੀ, ਮੇਰਾ ਮੁੰਡਾ ਹੀ ਬਚਾ ਦਿਓ। ਉਹ ਥਾਣਾ ਸਿਟੀ ਫਾਈਲ ਕਰ ਦਿੱਤੀ ਹੋਈ ਹੈ ਜੀ। ਮੈਂ ਕਿਹਾ ਮੇਰੇ ਕੋਲ ਫਿਰ ਵੀ।
ਹੁਣ ਕਿੱਥੇ ਆਏ ਹੋਏ ਹੋ?
ਹਾਂਜੀ, ਹੁਣ ਸਿਵਲ ਹਸਪਤਾਲ ਖੜੇ ਆ ਜੀ।
ਹੁਣ ਕਿੱਥੇ ਆਏ ਹੋਏ ਹੋ? ਬੋਡੀ ਕਿੱਥੇ ਹੈ? ਮੋਰਚਰੀ ਚ ਰਖਾਤੀ?
ਅਹ ਮਾਮਾ ਜੀ ਕੋਲ ਸੀ ਜੀ। ਬਾਬੂ ਜੀ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਕਿਸੇ ਨੇ।
ਉਸ ਇਹਨਾਂ ਦੇ ਜੋ ਉਹਨਾਂ ਦੇ ਪਿਤਾ ਦੇ ਬਿ- ਬਿਆਨ ਦਰਜ ਕਰ ਰਹੇ ਹਾਂ ਜੀ, ਜੋ ਕਾਨੂੰਨੀ ਕਾਰਵਾਈ ਬ- ਕਰਾਂਗੇ। ਇਹਨਾਂ ਇਹਨਾਂ ਦੀ ਬੱਚੀ ਤੇ ਮੁੰਡੇ ਨਾਲ ਸੀ, ਇਹਨਾਂ ਦਾ ਲਵ ਲਵ ਚੱਲਦਾ ਸੀ ਇੱਕ ਦੂਜੇ ਨਾਲ। ਫਿਰ ਇਹਨਾਂ ਦੋਵਾਂ ਦੀ ਆਪਸ ਵਿੱਚ ਅੰਗੇਜਮੈਂਟ ਹੋ ਗਈ ਜੀ। ਫਿਰ ਇਹਨਾਂ ਨੂੰ ਪਤਾ ਲੱਗਾ ਵੀ ਜਿਹੜਾ ਲੜਕੀ ਵਾਲਾ ਪਰਿਵਾਰ ਆ, ਉਹ ਪਰਿਵਾਰ ਸਹੀ ਨਹੀਂਗਾ, ਬਹੁਤਾ ਵਧੀਆ ਨਹੀਂਗਾ। ਫਿਰ ਇਹਨਾਂ ਨੇ ਉਹ ਰਿਸ਼ਤਾ ਲੈਣ ਤੋਂ ਇਨਕਾਰ ਕਰ ਦਿੱਤਾ। ਫਿਰ ਜਿਹੜੇ ਲੜਕੀ ਦੇ ਭਰਾ ਸੀਗੇ, ਉਹਦੇ ਪਰਿਵਾਰ ਮੈਂਬਰ ਸੀ, ਲੜਕੀ ਦਾ ਫੁੱਫੜ ਸੀ, ਲੜਕੀ ਦੇ ਜਿਹੜੇ ਭਰਾਵਾਂ ਦੇ ਦੋਸਤ ਸੀ, ਉਹ ਮੁੰਡਾ ਜਦੋਂ ਕਿਤੇ ਘਰੋਂ ਬਾਹਰ ਜਾਂਦਾ ਸੀਗਾ, ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ, ਕੁੱਟਦੇ ਮਾਰਦੇ ਸੀ, ਉਹਦੀ ਬੇਇੱਜ਼ਤੀ ਕਰਦੇ ਸੀ। ਚਲੋ ਦੋ ਚਾਰ ਵਾਰੀ ਮੋਹਤਬਾਰ ਬੰਦਿਆਂ ਨੇ ਇਹਨਾਂ ਨੂੰ ਬਹੁਤ ਸਮਝਾਇਆ ਵੀ ਯਾਰ ਛੱਡੋ, ਜੋ ਰਿਸ਼ਤਾ ਨਹੀਂ ਲੈਂਦੇ ਤਾਂ ਤੁਹਾਨੂੰ ਘਰ ਹੋਰ ਮਿਲ ਜੂਗਾ, ਉਹਨਾਂ ਨੂੰ ਹੋਰ ਮਿਲ ਜੂਗਾ। ਪਰ ਇਹ ਪ੍ਰੈਸ਼ਰ ਪਾਉਂਦੇ ਸੀ ਮੁੰਡੇ ਤੇ, ਤੇ ਮੁੰਡਾ ਬਹੁਤ ਜ਼ਿਆਦਾ ਟੈਨਸ਼ਨ 'ਚ ਰਹਿਣ ਲੱਗ ਗਿਆ। ਉਹ ਉਹਦੇ ਮਾਂ ਪਿਓ ਨੂੰ ਕੁਝ ਨਹੀਂ ਦੱਸਦਾ ਸੀ ਵੀ ਕੀ ਹੋ ਰਿਹਾ। ਤੇ ਉਹਨੇ ਇਸ ਦੁੱਖ 'ਚ ਆ ਕੇ ਜਦੋਂ ਇਹਨਾਂ ਜ਼ਿਆਦਾ ਪ੍ਰੈਸ਼ਰ ਪਾਇਆ ਉਹਦੇ ਤੇ, ਤੇ ਉਹ ਬੱਚੇ ਨੇ ਸੁਸਾਈਡ ਕਰ ਲਈ ਆ। ਆਪਦੇ ਘਰੇ ਬਾਹਰਲੇ ਕਮਰੇ ਜਾ ਕੇ ਪੱਖੇ ਨਾਲ ਆਪਦੀ ਮਾਤਾ ਦੀ ਚੁੰਨੀ ਗਲ 'ਚ ਪਾ ਕੇ ਤੇ ਉਹਨੇ ਸੁਸਾਈਡ ਕਰ ਲਈ। ਕਿਸੇ ਨਾਲ ਇਹ ਕਲੀਅਰ ਨਹੀਂ ਹੈ ਵੀ ਲਾਸਟ ਟਾਈਮ ਉਹਨੂੰ ਫੋਨ ਆਇਆ, ਉਹ ਫੋਨ ਕਰਦਾ ਕਰਦਾ ਉਹਨਾਂ ਦੇ ਘਰੇ ਕੋਈ ਬੈਠਕ ਦਾ ਰੂਮ ਆ, ਉਹਦੇ ਵਿੱਚ ਗਿਆ।
ਇਹ ਨਹੀਂ ਪਤਾ ਗੱਲ ਲੜਕੀ ਨਾਲ ਕਰ ਰਿਹਾ ਸੀ, ਕਿਹਦੇ ਨਾਲ ਕਰ ਰਿਹਾ ਸੀ। ਫੋਨ ਉਹਨੂੰ ਆਇਆ ਤੇ ਫੋਨ ਸੁਣਦਾ ਸੁਣਦਾ ਉਹ ਰੂਮ 'ਚ ਗਿਆ, ਰੂਮ ਜਾ ਕੇ ਉਹਨੇ ਸੁਸਾਈਡ ਕਰ ਲਈ। ਜਦੋਂ ਇਹਨਾਂ ਦਸ ਪੰਦਰਾਂ ਮਿੰਟ ਇਹਨਾਂ ਨੂੰ ਬਾਅਦ ਪਤਾ ਲੱਗਾ, ਇਹਨਾਂ ਜਾ ਕੇ ਦਰਵਾਜ਼ਾ ਖੜਕਾਇਆ, ਇਹਨਾਂ ਨੇ ਦੋਨੇ ਦਰਵਾਜ਼ਾ ਅੰਦਰੋਂ ਨਹੀਂ ਖੋਲ੍ਹਿਆ। ਫਿਰ ਸਾਰੇ ਪਰਿਵਾਰ ਨੇ ਬੂਹਾ ਤੋੜ ਕੇ ਤੇ ਅੰਦਰ ਦੇਖਿਆ ਤੇ ਜਿਹੜੀ ਲਾਸ਼ ਆ ਉਹ ਪੱਖੇ ਨਾਲ ਲਟਕਦੀ ਹੋਈ ਸੀ। ਅਸੀਂ ਇਹਨਾਂ ਦੇ ਜਿਹੜੇ ਜਿਹੜੇ ਇਹਨਾਂ ਨਾਂ ਲਿਖਾਇਆ ਜੀ ਦੋਸ਼ੀਆਂ ਦੇ, ਅਸੀਂ ਇਹਨਾਂ ਦੇ ਪਿਤਾ ਦੇ ਬਿਆਨ ਤੇ ਅਸੀਂ ਦੋਸ਼ੀਆਂ ਦੇ ਬਰਖਲਾਫ ਕਾਰਵਾਈ ਕੀਤੀ। ਲੜਕੀ ਦੇ ਲੜਕੀ ਦੇ ਭਰਾ ਤੇ, ਲੜਕੀ ਦੇ ਪਿਓ ਤੇ, ਹੋਰ ਕੋਈ ਦੋ ਚਾਰ ਦੋਸਤ ਨੇ ਉਹਨਾਂ ਦੇ, ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਤੀ ਆ। ਇਹ ਨੌ ਦੋਸ਼ੀ ਨੇ ਜੀ ਕੁੱਲ, ਨੌ ਦੋਸ਼ੀਆਂ ਖਿਲਾਫ ਐਫ I R ਦਰਜ ਕਰ ਦੇਣੀ। ਅਰੈਸਟ ਨਹੀਂ ਅਜੇ।